ਬਾਤ ਕਰਦਾ ਕਿ ਤੁਸੀਂ ਸਾਰੇ ਅੱਜ ਲੀਨ ਤੁਹਾਨੂੰ ਕਾਲ ਕੀਤੀ ਹੈ ਬਹੁਤ ਜ਼ਰੂਰੀ ਗੱਲ ਸੀ ਜਿਹੜੀ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਸੀ ਮੀਡੀਆ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਚੋਣ ਕੱਲ ਹੋਣ ਵਾਲੀ 1 ਜੂਨ ਨੂੰ ਔਰ ਉਸ ਮਿਹਲੇ ਜਦੋਂ ਇਸ ਵੇਲੇ ਸਾਰੇ ਲੋਕ ਤਿਆਰੀ ਕਰ ਰਹੇ ਨੇ ਕਿ ਫੇਕ ਮੈਸੇਜ ਜਿਹੜੇ ਨੇ ਮੀਡੀਆ ਰਾਹੀਂ ਫਲਾਏ ਜਾ ਰਹੇ ਨੇ ਕਾਲ ਆ ਰਹੀਆਂ ਨੇ ਆਡੀਓ ਮੈਸੇਜ ਭੇਜੇ ਜਾ ਰਹੇ ਨੇ ਗਰੁੱਪਾਂ ਦੇ ਵਿੱਚ ਔਰ ਜਿਹੜੀ ਆਮ ਆਦੀ ਪਾਰਟੀ ਹੈ ਮੇਰਾ ਮੰਨਣਾ ਹੈ ਕਿ ਉਹਨਾਂ ਨੇ ਆਪਣੀ ਹਾਰ ਕਬੂਲ ਕਰ ਲਈ ਹੈ ਅੱਜ ਮੇਰੇ ਦੋਸਤਾਂ ਨੂੰ ਉਹਨਾਂ ਨੂੰ ਇੱਕ ਕਾਲ ਆਈ ਹੈ 7971645591 ਤੋਂ ਕਿ 6:23 ਮਿੰਟ ਤੇ ਕਿ ਮੈਂ ਗੁਰਜੀਤ ਸਿੰਘ ਔਜਲਾ ਬੋਲਦਾ ਤੇ ਮੈਂ ਠੀਕ ਨੀਕਾ ਦੇਸ਼ ਕਰਕੇ ਮੋਟਾ ਜਿਹੜੀਆਂ ਨੇ ਉਹਨਾਂ ਦੀ ਪਾਰਟੀ ਨੂੰ ਪਾ ਦਿੱਤਾ ਬੜੀ ਦੁੱਖ ਦੀ ਗੱਲ ਹੈ ਇੰਨੀ ਘਬਰਾੜ ਕੇ ਇਸ ਗੱਲ ਦੀ ਹੈ ਆ ਗੁਰਜੀਤ ਸਿੰਘ ਔਇਲਾ ਬਿਲਕੁਲ ਤੰਦਰੁਸਤ ਬੈਠਾ ਸਾਹਮਣੇ ਬੈਠਾ ਸਵੇਰ ਦਾ ਕੰਮ ਕਰ ਰਿਹਾ ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਲੋਕਾਂ ਦੇ ਕੰਮ ਹੀ ਨਹੀਂ ਕਰਦੇ ਜਦੋਂ ਲੋਕ ਵਿਰੋਧੀ ਫੈਸਲੇ ਕਰਨੇ ਆ ਫਿਰ ਇਹੋ ਜਿਹੇ ਮੜੇ ਹੱਥ ਕੱਢੇ ਕਿਉਂ ਵਰਤੇ ਜੀ ਇਹੋ ਜਿਹੇ ਵੌਇਸ ਮੈਸੇਜ ਸਪਰੈਡ ਕਰ ਰਹੇ ਜੀ ਕਿ ਤੁਹਾਨੂੰ ਮੋਟਾ ਮੇਰੀ ਥਾ ਦੇ ਤੁਹਾਨੂੰ ਬਾ ਦੇਣ ਕਿਉਂ ਕਿ ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ ਤੁਸੀਂ ਆਪਣੀ ਹਾਰ ਜਿਹੜੀ ਆ ਕਬੂਲ ਕਰ ਚੁੱਕੇ ਜੇ ਮੈਂ ਤੁਹਾਨੂੰ 22 ਮੈਸੇਜ ਵੀ ਸੁਣਾਉਣਾ ਚਾਹੁੰਦਾ ਮੈਂ ਤੁਹਾਡਾ ਆਪਣਾ ਦਜੀਤ ਹਾਂ ਵੋਟ ਆ ਰਹੀ ਹੈ ਮਾਸਟਰ ਜੀ ਕਾਪੀ ਗੋਸ਼ਨਾ ਤੋਂ ਬਾਅਦ ਹੀ ਇੱਕ ਵਾਰ ਕਾਂਗਰਸ ਦੇ ਹਾਸ ਥੋੜੀ ਕਮਜ਼ੋਰ ਗੁਰੂ ਕੀ ਨਵੀਂ ਅਮਰਸਰ ਤੋਂ ਤਾਨਾਸ਼ਾਹੀ ਨੂੰ ਦੂਰ ਰੱਖਣ ਲਈ ਜੋ ਵੀ ਮੋਦੀ ਨੂੰ ਹਰਾ ਰਿਹਾ ਹੋਵੇ ਉਸ ਨੂੰ ਆਪਣਾ ਕੀਤੀ ਹੋਵੇ ਹੋਰ ਖਰਾਬ ਨਾ ਕਰ ਕਾਂਗਰਸ ਮਤ ਨੂੰ ਇਸ ਉਪਵਾਸ ਦੇ ਹੱਥ ਵਿੱਚ ਪੰਜੀ ਦੀ ਜਗ੍ਹਾ ਚਾਲੂ ਦਾ ਬਸੰਦ ਬਣੇ ਬੜੇ ਦੁੱਖ ਦੀ ਗੱਲ ਆ ਭਗਵੰਦ ਜੀ ਇੰਨੀ ਘਬਰਾਟ ਕਿਸ ਗੱਲ ਤੋਂ ਹੋ ਗਈ ਹਾਰ ਜਿੱਦਾਂ ਫੈਸਲਾ ਤੇ ਲੋਕਾਂ ਨੇ ਕਰਨਾ ਹੈ ਅੱਜ ਜਿਹੜੇ ਗਲਤ ਮੈਸੇਜ ਫਲਾ ਰਹੇ ਜੇ ਕੀ ਤੁਸੀਂ ਸਮਝਦੇ ਲੋਕ ਤੁਹਾਡੇ ਆਖੇ ਲੱਗ ਜਾਣਗੇ ਮੈਂ ਤੁਹਾਨੂੰ ਜਾਣਦਾ ਹਾਂ ਅਸੀਂ ਵੈਲ ਵਿੱਚ ਲੜਾਈ ਲੜਦੇ ਹਾਂ ਕਦੀ ਇੱਕ ਦਿਨ ਵੀ ਵੈਲ ਵਿੱਚ ਮੋਦੀ ਸਾਹਿਬ ਦੇ ਵਿਰੁੱਧ ਨਹੀਂ ਤੁਸੀਂ ਉੱਤਰੇ ਕਦੀ ਮੈਦਾਨ ਵਿੱਚ ਅਸੀਂ ਵੈਲ ਵਿੱਚ ਲੜਦੇ ਹਾਂ ਲੜਾਈ ਪਾਰਲੀਮੈਂਟ ਦੇ ਅੰਦਰ ਬਸ ਸੱਚ ਦਾਦਾ ਲੋਕਾਂ ਨੂੰ ਔਰ ਅੱਜ ਵੀ ਤੁਸੀਂ ਕੇਜਰੀਵਾਲ ਸਾਹਿਬ ਕੋਲੋਂ ਦੇ ਮੈਂ ਮੋਦੀ ਨਾਲ ਲੜਦਾ ਤੁਸੀਂ ਜਿਹੜੇ ਕੇਜਰੀਵਾਲ ਸਾਹਿਬ ਅੰਦਰ ਗਏ ਦੇ ਤੁਹਾਡੇ ਮੁੱਖ ਮੰਤਰੀ ਤੇ ਤੁਸੀਂ ਬਾਹਰ ਖੁਸ਼ੀ ਮਨਾਈ ਉਹਨਾਂ ਦੀ ਦੂਜਾ ਤੁਹਾਡਾ ਰਿਕਾਰਡ ਕਰ ਲਓ ਫੇਸਬੁੱਕ ਤੇ ਇੱਕ ਪ੍ਰੈਸ ਕਾਨਫਰੰਸੀ ਤੁਹਾਡੀ ਤੇ ਤੁਹਾਡੇ ਜਿਹੜੇ ਜਿਹੜੇ ਰਾਜ ਸਭਾ ਮੈਂਬਰ ਬਣਾਏ ਜੇ ਉਹ ਮੋਦੀ ਨਾਲ ਗੱਡ ਛੱਡ ਕਰੀ ਬੈਠੇ ਨੇ ਤੁਸੀਂ ਲੋਕ ਉਹਦੀ ਸੱਤਾ ਦਾ ਆਨੰਦ ਮਾਣਨ ਦੇ ਜੇ ਆਪਣੀ ਪਾਰਟੀ ਰਹਿ ਕੇ ਅਮਿਤ ਸ਼ਾਦੀ ਦੀ ਔਰ ਦੂਜੀ ਗੱਲ ਇਹ ਕਿ ਫੇਕ ਮੈਸੇਜ ਪਹਿਲੋਂ ਸਮਾਂ ਰਹੇ ਤੇ ਲੋਕਾਂ ਦੇ ਕੰਮ ਕਰਨੇ ਸੀ ਅੱਜ ਗੁਰੂ ਨਗਰੀ ਨੇ ਫੈਸਲਾ ਕੀਤਾ ਹੈ ਕਿ ਤੁਹਾਡਾ ਜਵਾਬ ਜਿਹੜਾ ਬੋਰਡ ਦੇ ਬੋਰਡ ਦੇ ਨਾਲ ਦੇਣਗੇ ਕਿਉਂਕਿ ਆਹ ਬੰਦਾ ਜਿਹੜਾ ਲੜ ਨਹੀਂ ਸਕਦਾ ਤੁਹਾਡੇ ਨਾਲ ਤੁਹਾਡੇ ਕੋਲ ਪੁਲਿਸ ਹੈ ਤੁਹਾਡੇ ਕੋਲ ਤੰਤਰ ਹੈ ਅੱਜ ਵੀ ਤੇ ਬਹੁਤ ਦਬਕੇ ਮਾਰ ਰਹੇ ਜੇ ਲੋਕਾਂ ਨੂੰ ਪੁਲਿਸ ਦੇ ਯੋਰ ਨਾਲ ਤੰਗ ਕਰ ਰਹੇ ਜੇ ਵੇ ਟਾਈਮ ਦੇ ਉੱਤੇ ਕੜਕਾ ਵੰਡੀਆਂ ਜਾ ਰਹੀਆਂ ਨੇ ਜਿਹੜੇ ਡਿਪੂ ਅਫਸਰ ਨੇ ਉਹ ਵੀ ਅਸੀਂ ਸ਼ਿਕਾਇਤਾਂ ਸਾਰੀਆਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀਆਂ ਨੇ ਸਭ ਕੁਝ ਕੀਤਾ ਹੈ ਪਰ ਸਾਨੂੰ ਕੋਈ ਬਰਾੜ ਕੋਈ ਨਹੀਂ ਪਰ ਇੱਕ ਗੱਲ ਲਈ ਜ਼ਰੂਰੀ ਹੈ ਇਹ ਲੋਕਤੰਤਰ ਦੇ ਵਿੱਚ ਇੰਨੀ ਘਟੀਆ ਰਾਜਨੀਤੀ ਮੇਰੇ ਨਾਲ ਕਿਸੇ ਨੇ ਨਹੀਂ ਦੇਖੀ ਹੋਊ। ਔਰ ਗੁਰੂ ਨਗਰੀ ਦੇ ਵਿੱਚ ਕਾਸ਼ ਤੁਸੀਂ ਕਿਤੇ ਕਾਰਪੋਰੇਸ਼ਨ ਬਣਾਈ ਹੁੰਦੀ ਅੱਜ ਲੋਕਾਂ ਦੇ ਮਾਰੇ ਹਾਲਤ ਨਾ ਹੁੰਦੇ। ਅੱਜ ਧਰਨਾ ਲੱਗਾ ਬੱਤੀ ਬੱਤੀ ਨਹੀਂ ਆ ਰਹੀ ਦੋ ਦਿਨ ਤੋਂ ਸੀਟ ਵਿਜੀਨ ਦੇ ਬਾਹਰ। ਦੋ ਦਿਨ ਤੋਂ ਬੱਤੀ ਨਹੀਂ ਗਈ। ਗੰਦਾ ਪਾਣੀ ਸਾਰੀਆਂ ਕਲੋਨੀਆਂ ਚ ਪੀਣ ਵਾਲਾ ਆ ਰਿਹਾ। ਸੀਵਰੀਜ ਬਲੌਕ ਔਰ ਲੋਕ ਤੁਹਾਨੂੰ ਅੱਜ ਤੁਹਾਡੇ ਬੂਥ ਨਹੀਂ ਲੱਗ ਰਹੇ ਸਾਰੇ ਸ਼ਹਿਰ 'ਚ ਲੋਕ ਤੁਹਾਡੇ ਬੂਥ ਤੇ ਬੜਾ ਪਸੰਦ ਨਹੀਂ ਕਰ ਰਹੇ ਤੁਹਾਡੇ ਵਰਕਰ ਤੁਹਾਨੂੰ ਛੱਡ ਕੇ ਜਾ ਰਹੇ ਕਿਉਂਕਿ ਤੁਸੀਂ ਉਹਨਾਂ ਲੋਕਾਂ ਨੂੰ ਪਾਰਟੀਆਂ 'ਚ ਲਾਇਏ ਜਿਹਨਾਂ ਵਿਰੋਧੋਂ ਲੜਾਈ ਲੜਦੇ ਰਹੇ ਤੁਸੀਂ ਕਹਿੰਦੇ ਹੋ ਤਾਨਾਸ਼ਾਹ ਲੋਕ ਨੇ ਗਾਲੀ ਦਾਲ ਦੇ ਉਹਨਾਂ ਲੋਕਾਂ ਨੂੰ ਆਪਣੇ ਨਾਲ ਲੈ ਕੇ ਖੜਾ ਕਰ ਲਿਆ ਜਿਨ੍ਹਾਂ ਕੋ ਤੁਰਕਬੀਰ ਰਿਜਾਵਨਾਉਦੇ ਹੋ ਅੱਜ ਤੁਹਾਡੇ ਵਰਕਰ ਤੁਹਾਨੂੰ ਛੱਡ ਕੇ ਜਾ ਰਹੇ ਨੇ ਕਿਉਂਕਿ ਤੁਸੀਂ ਆਪਣੀ ਅਡੋਲੋਜੀ ਤੋਂ ਭਟਕ ਗਏ ਪਰ ਇੱਕ ਚੀਜ਼ ਤੂੰ ਤੂੰ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦੇਣਾ ਕਿ ਤੁਸੀਂ ਫਰਾਡ ਬੰਦੇ ਜੇ ਉਹ ਤੇ ਹੀ ਆਪਣੇ ਨਾਲ ਜ਼ਰੂਰ ਰੱਖਿਆ ਮੈਂ ਗੱਲਾਂ ਬਹੁਤ ਕਰਦਾ ਨਹੀਂ ਜੀ ਪਰ ਮੈਨੂੰ ਅਜਦੋਂ ਮੈਸੇਜ ਵੇਖਿਆ ਮੈਂ ਕਿਹਾ ਇੰਨੀ ਨੀਵੇਂ ਪੱਧਰ ਦੀ ਰਾਜਨੀਤੀ ਕਿ ਤੁਸੀਂ ਮੈਸੇਜ ਲਈ ਫੇਕ ਮੈਸੇਜ ਭਲਾ ਰਹੇ ਜੀ ਗੁਰਜੀਤ ਅਜਲੀ ਨਹੀਂ ਠੀਕ ਨਹੀਂ ਗਏ ਤੁਸੀਂ ਵਾਈਸ ਮੈਸੇਜ ਦੇ ਰਹੇ ਜੀ ਕਿ ਕਾਂਗਰਸ ਪਾਰਟੀ ਮੀਗ ਅਮਰਸਰ ਅਮਰਸਰ ਤੱਕ ਮੈਂ ਬਹੁਤ ਕਦੀ ਵੀ ਗੱਲ ਐਡਵਾਂਸ ਨਹੀਂ ਕੀਤੀ ਕਦੀ ਮੈਂ ਆਪਰੇ ਤੋਂ ਉੱਚੀ ਗੱਲ ਨਹੀਂ ਕੀਤੀ ਪਰ ਮੈਂ ਹੁਣ ਤੁਹਾਨੂੰ ਦੱਸਣਾ ਹੈ ਨਾ ਮਾਨ ਸਾਹਿਬ ਤਗੜੇ ਹੋ ਜੋ 4 ਤਰੀਕ ਨੂੰ ਰਿਜ਼ਲਟ ਵੇਖਦੇ ਤੁਹਾਡਾ ਕੀ ਬਣਦਾ ਇੱਥੇ ਤੁਹਾਡੀ ਜਮਾਨਤ ਜ਼ਬਤ ਹੋਣੀ ਹੈ ਅੰਮ੍ਰਿਤਸਰ ਚ ਮੈਂ ਤੁਹਾਨੂੰ ਆਰ ਰਿਕਾਰਡ کہہ ਰਿਹਾ ਜੀ ਤੁਸੀਂ ਲੈ ਲੇਦੇ ਨਾ ਇੰਨੇ ਇੰਨੇ ਆਉਣੇ ਨੇ ਅੱਜ ਮੈਂ ਤੁਹਾਨੂੰ ਰੋਟ ਕਾਟ ਕਰਿਆ ਤੁਹਾਡੀ ਜਮਾਨਤ ਜ਼ਬਤ ਹੋਣੀ ਹੈ ਅੰਮ੍ਰਿਤਸਰ ਚ ਲੇਖ ਲਓ ਅੱਜ ਮੈਂ ਸ਼ਿਕਾਇਤ ਦਰਜ ਕਰਾਈ ਹੈ ਜਿਸ ਨੰਬਰ ਤੋਂ ਕਾਲ ਆਈ ਹੈ ਬਿਲਕੁਲ ਮੈਂ ਕਮਿੰਦਰ ਸਾਹਿਬ ਨੂੰ ਸ਼ਿਕਾਇਤ ਦਰਜ ਕਰਾਈ ਫੋਨ ਤੇ ਮੈਂ ਇਹਨਾਂ ਨੂੰ ਦੱਸਿਆ ਨਾ ਮੈਂ ਐਫ ਆਈ ਆਰ ਦਰਜ ਕਰੋ ਨੇ ਔਰ ਮੈਸੇਜ ਸਪਰੈਡ ਹੋ ਰਹਾ ਤੇ ਵੀ ਐਫੇਅਰ ਦਰਜ ਕਰੋ ਐਫਆਈਆਰ ਦਰਜ ਕਰਕੇ ਇਹ ਨਿਰਨੇ ਤੱਕ ਲੈ ਕੇ ਜਾਵਾਂਗੇ ਜਿਹੜੇ ਫਲਾਉਣ ਵਾਲੇ ਮਤਸੋਚਨ ਇਹ ਲੱਭਣੇ ਨਹੀਂ ਲੱਭ ਕੇ ਲੈ ਕੇ ਆਵਾਂਗੇ ਲੋਕਲ ਨੰਬਰ ਤੋਂ ਆਈ ਕੋਈ ਨੰਬਰ ਹੈ ਕਿ ਵਿਦੇਸ਼ੀ ਨੰਬਰ ਹੈ ਜੀ ਲੋਕਲ ਨੰਬਰ ਹੈ ਕਿੰਨੇ ਦਾ ਤੁਹਾਡੇ ਹੀ ਨੰਬਰ ਤੇ ਆਈ ਆ ਹੋਰ ਤੇ ਮੇਰੇ ਨਹੀਂ ਹੋਰ ਦੋਸਤ ਅਲੱਗ-ਅਲੱਗ ਨੰਬਰਾਂ ਤੇ ਆ ਰਹੀ ਸਾਰੇ ਬਹੁਤ ਜਿਆਦਾ ਹੁਣ ਗਰਾਊਂਡ ਲੈਵਲ ਵੀ ਲੜਾਈ ਹੁੰਦੀ ਸੀ ਲੇਕਿਨ ਲੱਗਦਾ ਸੋਸ਼ਲ ਮੀਡੀਆ ਦੇ ਵਿੱਚ ਲੜਾਈ ਆ ਗਈ ਬਿਲਕੁਲ ਨਹੀਂ ਜਿਹੜੇ ਬੰਦੇ ਫੇਲ ਹੁੰਦੇ ਨੇ ਉਹ ਬੰਦੇ ਫਿਰ ਐਵੇਂ ਜਿਹੇ ਰਹਤ ਕਹਿੰਦੇ ਪਰਦੇ ਨਾ ਅਸੀਂ ਇਹਦੇ ਬਾਰੇ ਜਰੂਸ ਨੰਬਰ ਤੇ ਕਾਲ ਜਾ ਰਹੀਆਂ ਹੁਣ ਜਦੋਂ ਕਰਨ ਨਹੀਂ ਉਤੇ ਨਹੀਂ ਜਾਂਦੀ ਅੱਛਾ ਉਸ ਨੰਬਰ ਤੇ ਕਾਲ ਬੈਕ ਨਹੀਂ ਹੋਈ ਕਾਲ ਬੈਕ ਨਹੀਂ ਹੋਈ ਹੋਇਆ ਸਰ ਇੱਕ ਮੈਸੇਜ ਲੋਕਾਂ ਨੂੰ ਜਾ ਰਿਹਾ ਹੈ ਸਿੱਖ ਫੋਰ ਜਸਟਿਸ ਵੱਲੋਂ ਇਹ ਸਾਰਿਆਂ ਦੇ ਮੋਬਾਈਲਾਂ ਤੇ ਆ ਰਿਹਾ ਕਿ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ ਜਾਵੇ ਇਸ ਨੂੰ ਕਿਵੇਂ ਦੇਖਦੇ ਹੋ ਜਿਹੜੇ ਗੁਰਪਤਵੰਤ ਪੰਨੂ ਨੇ ਉਹਨਾਂ ਦੇ ਥੱਲੇ ਸਾਈਨ ਹੋਏ ਨੇ ਇਤੋਂ ਤੱਕ ਇਹ ਮੀਡੀਆ ਦੇ ਕਈ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਵੀ ਇਹ ਮੈਸੇਜ ਆ ਰਿਹਾ ਕਿ ਜਿਹੜੀ ਸਪੋਰਟ ਹੈ ਉਹ ਆਮ ਆਦਮੀ ਪਾਰਟੀ ਨੂੰ ਕੀਤੀ ਜਾਵੇ ਇਹ ਤੁਹਾਡੇ ਸਾਹਮਣੇ ਹੀ ਇੱਕ ਉਹਨਾਂ ਦਾ ਲੈਟਰ ਪੈਡ ਜਿਹੜਾ ਹੈ ਉਹ ਪਿਆ ਹੈ ਇਸ ਨੂੰ ਕਿਵੇਂ ਦੇਖਦੇ ਹੋ ਦੇਖੋ ਕਿਸ ਹਾਰਾ ਕਿੰਨਾ ਦਾ ਲਿਆ ਜਾ ਰਿਹਾ ਹੁਣ ਦੇਖੋ ਇਹਨਾਂ ਦੇ ਸਬੰਧ ਉਹਨਾਂ ਨਾਲ ਪਹਿਲਾਂ ਹੀ ਹੈਗੇ ਕੇਜਰੀਵਾਲ ਸਾਹਿਬ ਜਦੋਂ ਪਹਿਲੀ ਇਲੈਕਸ਼ਨ ਉਹਨਾਂ ਨਾਲ ਠਹਿਰੀ ਸੀ ਇਹਨਾਂ ਦੇ ਖੁੱਦ ਜਿਹੜੇ ਕਨਵੀਨ ਜਿਹੜੇ ਆਪਣੇ ਲੀਡਰ ਸੀ ਨੈਸ਼ਨਲ ਲੀਡਰਸ ਹਨ ਜਿਹੜੇ ਇਹਨਾਂ ਦੀ ਪਾਰਟੀ 'ਚ ਬਾਹਰ ਹੋ ਗਈ ਜਗਵਿੰਦਰ ਸਿੰਘ ਜਿਹੜੇ ਇੱਕ ਕਵੀ ਸੀ ਉਹ ਖੁਦ ਕਿੰਜ ਰਹੇ ਤੇ ਸਾਡੇ ਕੋਲ ਜਿੰਨੇ ਖਾਲਸਤਾਨੀ ਇਨਸਟਟ ਕਉਂਦੇ ਰਹੇ ਫੰਡਿੰਗ ਆਉਂਦੀ ਰਹੀ ਆ ਜੀ ਬਾਹਰ ਕੁਦਰਤੀ ਗੱਲ ਹੈ ਕੁਝ ਨਾ ਕੁਝ ਆਉਂਦਾ ਜਿਹੜਾ ਉਹਨੇ ਲੱਕ 'ਚ ਪਾ ਹੱਥ 'ਚ ਲੈ ਕੇ ਰੇ ਨੇ ਸੋ ਇਹ ਲੋਕ ਬਿਲਕੁਲ ਹੀ ਰਾਜਨੀਤੀ ਨੂੰ ਸੇਵਾ ਨਹੀਂ ਇਹਨਾਂ ਲੋਕਾਂ ਨੇ ਧੰਦਾ ਬਣਾ ਲਿਆ ਇਹ ਪਾਵਰ 'ਚ ਰਹਿਣ ਵਾਲੇ ਸੀ ਕੋਈ ਵੀ ਹਟਕੰਡਾ ਬਰ ਸਕਦੀ ਮੈਂ ਦੇਖੋ ਗੱਲ ਕਰਦਾ ਤੁਸੀਂ ਕੰਮ ਕੀਤੇ ਨਾ ਕੰਮ ਦੇ ਆਧਾਰ ਤੇ ਵੋਟ ਮੰਗੋ ਅਸੀਂ ਲੋਕ ਕੰਮ ਦੇ ਆਧਾਰ ਤੇ ਵੋਟ ਮੰਗਣਗੇ ਅਸੀਂ ਇੱਥੇ ਕਿਸੇ ਬਾਰੇ ਕੁਝ ਨਹੀਂ ਕਹਿੰਦੇ ਮੈਂ ਕਹਿੰਦਾ ਕੰਮ ਕੀਤੇ ਆ ووٹ ਪਾਓ ਪਰ ਤੁਸੀਂ ਕਰ ਰਹੇ ਜੀ ਪਰ ਉਹ ਜੀ ਮੈਂ ਸਾਹਿਬ ਉਹ ਜੀ ਸਾਹਿਬ ਅਲਾਈਅੰਸ ਦੀ ਜਿਹੜੀ ਗੱਲਬਾਤ ਹੋ ਰਹੀ ਉਹ ਵਿਚ ਕੋਰ ਵਜੇ ਪ੍ਰਤਾਪ ਸਿੰਘ ਆਮ ਆਦਮੀ ਪਾਰਟੀ ਦੇ ਉੱਤੇ ਕਿ ਨਹੀਂ ਉਹਨਾਂ ਨੇ ਅੱਜ ਭਗਵੰਤ ਮਾਨ ਤੋਂ ਅਸਤੀਫਾ ਮੰਗਿਆ ਬੀਐਸਪੀ ਜਿਹੜੇ ਮਾਮਲਾ ਸੀ ਫਰੀਦਕੋਟ ਤੋਂ ਚੰਡੀਗੜ੍ਹ ਜਿਹੜਾ ਉਹ ਤਬਦੀਲ ਹੋ ਗਿਆ ਤਾਂ ਕਿਹਾ ਫੇਲੀ ਹੈ ਭਗਵੰਤ ਮਾਨ ਦਾ ਬਿਲਕੁਲ ਫੇਲੀਅਰ ਹੈ ਉਹਦਾ ਸਰਕਾਰ ਚ ਵੀ ਫੇਲੀਅਰ ਹੈ ਉਹਦਾ ਇਸ ਮੁੱਦੇ ਤੇ ਬਹੁਤ ਵੱਡਾ ਫੇਲੀਅਰ ਹੈ ਡਰਗ ਦੇ ਵਿੱਚ ਸ਼ਰੇਆਮ ਰਾਗਮ ਚੱਡੇ ਦਾ ਨਾਂ ਰਿਆ ਜੇ ਅੰਮ੍ਰਿਤਸਰ ਦੇ ਜਿਹੜੇ ਦੋ ਅਫਸਰ ਉਹਦੇ ਲੱਗੇ ਨੇ ਉਹਦਾ ਵੀ ਉੱਤੇ ਕੋਈ ਜਵਾਬ ਨਹੀਂ ਹੈਗਾ ਭਗਵੰਤ ਮਾਨ ਕੋ ਅੱਜ ਅੰਮ੍ਰਿਤਸਰ ਜਿਹੜਾ ਦੋ ਸਾਲ ਤੋਂ ਕਾਰਪੋਰੇਸ਼ਨ ਹੈ ਨਹੀਂ ਗੀ ਇਹਨਾਂ ਤੇ ਕੋਈ ਜਵਾਬ ਹੈ ਨਹੀਂ ਕੋਈ ਕੌਂਸਲਰ ਹੈ ਨਹੀਂ ਗੇ ਅੱਜ ਪੱਤਰ ਖਿਆ ਜਿਹੜਾ ਗੰਦਗੀ ਨਾਲ ਭਰਿਆ ਪਿਆ ਅੱਜ ਜਿਹੜੀ ਹੈ ਗੱਧਾ ਪਾਣੀ ਜਿਹੜਾ ਵਾ ਹਰ ਬੰਦੇ ਨੂੰ ਪੀਣ ਨੂੰ ਮਿਲ ਰਿਹਾ ਮਿਕਸ ਹੋ ਗਿਆ ਰਿਹਾ ਸੀਵਰੇਜ ਬੰਦ ਲਾਈਟਾਂ ਬਾਹਰ ਧਰਨਾ ਲੱਗਾ ਸੀ ਵਜੋਂ ਤੁਸੀਂ ਵੇਖ ਲਓ ਦੋ ਦਿਨੋਂ ਕਿੱਥੇ ਧਰਨਾ ਲੱਗੇ ਨੂੰ ਲੋਕਾਂ ਦਾ ਪਾਣੀ ਲਾਈਟ ਹੀ ਨਹੀਂ ਕੋਈ ਸੇਵਾਈ ਕਰਕੇ ਰਾਜੀ ਨਹੀਂ ਕਰ ਅਜਲਾ ਸਾਹਿਬ ਇੰਡੀਆ ਗੱਟਬੰਧਾਂ ਦਾ ਇਹ 파ਟ ਹੈ ਆਮ ਆਦਮੀ ਪਾਰਟੀ ਤੁਹਾਡੇ ਬਿਆਨ ਦੇ ਮੁਤਾਬਿਕ ਆਮ ਆਦਮੀ ਪਾਰਟੀ ਲਗਾਓ ਬਾਡੀ ਹੈ ਫੰਡਿੰਗ ਇਹੋ ਜੇ ਦੇਸ਼ ਵਿਰੋਧੀ ਤਾਕਤਾਂ ਤੋਂ ਉਹਨਾਂ ਨੂੰ ਫੰਡਿੰਗ ਹੋ ਰਹੀ ਹੈ ਕਿ ਉਹ 파ਟ ਹੈ ਤੇ ਫਿਰ ਅਗਰ ਉਹ ਕਾਂਗਰਸ ਦੇਖੋ ਕਾਂਗਰਸ ਅਲਾਈਂਡ ਦੀ ਸਰਕਾਰ ਬੰਦੀ ਹੈ ਉਹਦਾ 파ਟ ਬਣਨਗੇ ਤੇ ਇਹ ਕੋ ਇੱਕ ਇਹ ਆਫਟਰ 4 ਤਰੀਕ ਤੋਂ ਬਾਅਦ ਅਸੀਂ ਤੈਅ ਕਰਾਂਗੇ ਕਿ ਦਾ ਇਹਨਾਂ ਨੂੰ ਜਿੱਠਣਾ ਸੀ। ਕਿ ਤੁਸੀਂ ਆਪਣੇ ਲੈਵਲ ਤੇ ਕਿ ਨੈਸ਼ਨਲ ਲੈਵਲ ਤੇ ਮੇਰੇ ਮੈਚਰ ਲੈਵਲ ਤੇ ਇਹਨਾਂ ਨੂੰ ਨਹੀਂ ਜਿੱਠਾਗੇ ਸੀ। ਪਰ ਦਿੱਲੀ ਕਿ ਦਿੱਲੀ ਵਿੱਚ ਇਕੱਠੇ ਲੜ ਰਹੇ ਜੀ ਲੜ ਰਹੇ ਲਗ ਹਾਈ ਕਮਾਂਡ ਤਾਂ ਕਿਸ ਤਰ੍ਹਾਂ ਦੀ ਗੱਲ ਗਈ ਹੈ ਨਾਲ ਤੁਸੀਂ ਕਿ ਬਿਲਕੁਲ ਬਿਲਕੁਲ ਸਾਰੀ ਗੱਲ ਜਿਹੜੀ ਹੈ ਉੱਥੇ ਰਹੀ ਸੀ ਭੇਜਾਂਗੇ ਜੋ-ਜੋ ਇਹਨਾਂ ਦੇ ਵਿਰੁੱਧ ਜੋ ਚੀਜ਼ਾਂ ਆ ਰਹੀਆਂ ਨੇ ਬਾਕੀ ਫੈਸਲਾ ਹਾਈ ਕਮਾਂਡ ਦਾ ਹੈ। ਅਸੀਂ ਤਾਂ ਅਸੀਂ ਤਾਂ ਦੇਸ਼ ਦੀ ਵੇਖੋ ਲੜਾਈ ਲੜ ਰਹੇ ਹਿਪਟੇਟਰਸ਼ਿਪ ਦੇ ਖਿਲਾਫ। ਸੋ ਤਾਂ ਅੰਦੇਮਤਾਬ ਜਿਹੜੀ ਜਿਹੜੀ ਸਰਕਾਰ ਹੁੰਦੀ ਹੈ ਕਨਸਟੀਟਿਊਸ਼ਨ ਨੂੰ ਆਪਾਂ ਲਾਗੂ ਕਰਨਾ ਹੁੰਦਾ ਤੇ ਉਹਦੀ ਤਾਕਤ ਜਿਹੜੀ ਐਸਰੇ ਦੇਸ਼ ਵਿੱਚ ਬੈਠੀ ਹੈ ਉਹ ਦੇਸ਼ ਵਿਰੋਧੀ ਹੈ ਸੋ ਉਹਦੇ ਗੱਲ ਕੇ ਅਸੀਂ ਲੜਾਈ ਲੜ ਰਹੇ ਅਸੀਂ ਉਹਦੇ ਲਾਈਕ ਮਾਈਂਡਡ ਜਿਹੜੀਆਂ ਪਾਰਟੀਆਂ ਨੇ ਹਮੇਸ਼ਾ ਹੀ ਦੇਸ਼ ਇਕੱਠੀਆਂ ਹੁੰਦੀਆਂ ਨੇ ਪਹਿਲੀ ਵਾਰ ਨਹੀਂ ਐਂਡੀਏ ਵਿੱਚ ਵੀ ਆ ਗਈ ਅਸੀਂ ਜਿਹਨਾਂ ਐਂਡੀ ਦੇ ਵਿਰੁੱਧ ਲੜੀਆਂ ਨੇ ਯੂਪੀ ਵੀ ਆ ਗਈ ਯੂਪੀ ਦੇ ਵਿਰੁੱਧ ਲੜੀਆਂ ਪਰ ਜਿਹੜੀ ਗੱਲ ਇਲੈਕਸ਼ਨ ਦੇ ਮੋੜ ਤੇ ਆ ਕੇ ਖੜੀ ਹੈ ਇਹ ਚੀਜ਼ਾਂ ਡਿਸਕਸ ਹੋ ਜਾਣਗੀਆਂ ਇਹਨਾਂ ਨੂੰ ਵੇਖਾਂਗੇ ਕਿ ਕਿਸ ਤਰੀਕੇ ਨਾਲ ਉਹਨੂੰ ਜਿੱਤਣਾ ਹੈ ਪਰ ਅੱਜ ਦੇ ਸਮੇਂ ਤੇ ਉਸ ਤੇ ਆ ਕੇ ਤੁਸੀਂ ਅਫਵਾਹਾਂ ਫਲਾਓ ਗਲਤ ਗੱਲਾਂ ਕਰੋ ਉਹ ਜਿਹੜੀ ਹੈ ਨਿੰਦਨ ਜੋਗ ਹੈ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਤੁਸੀਂ ਅਸੀਂ ਬਿਲਕੁਲ ਤੰਦਰੁਸਤ ਹੈ ਆਪਣੀ ਵੋਟ ਦਾ ਇਸਤੇਮਾਲ ਕੱਲ ਸਮੇਂ ਸਿਰ ਜਰੂਰ ਕਰੋ ਔਰ ਸਮੇਂ ਸਿਰ ਜਾ ਕੇ ਲੋਕਾਂ ਨੂੰ ਔਰ ਕਾਂਗਰਸ ਪਾਰਟੀ ਦੀ ਮਦਦ ਕਰੋ ਇਹ ਬਿਲਕੁਲ ਫਾਇ ਹੈ ਮੈਂ ਇਹੋ ਜਿਹਾ ਕੋਈ ਬਿਆਨ ਨਹੀਂ ਦਿੰਦਾ ਬੋਲਸਾ ਸਾਹਿਬ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸਮੁੱਦੇ ਨੂੰ ਲੈ ਕੇ ਤੁਹਾਡੇ ਮਨ 'ਚ ਕਿਹਦਰਾ ਕਿਹਦਰਾ ਡਰ ਹੈ ਕਿ ਲੋਕ ਇਸ ਵਾਸਤੇ ਨੂੰ ਸੁਣ ਕੇ ਜਿਹੜੇ ਨੇ ਡਰ ਨਹੀਂ ਹੁੰਦਾ ਜੇ ਲੋਕਾਂ ਨੂੰ ਪਤਾ ਲੱਗੇ ਕਿ ਨਾ ਮੈਂ ਬੈਠਾ ਹਾਂ ਜਦੋਂ ਤੁਸੀਂ ਜਦੋਂ ਗਲਤ ਮੈਸੇਜ ਕਰਤੇ ਦਿਓਗੇ ਵੈਸੇ ਪਰ ਵੈਸੇ ਗਲਤ ਜਿਹੜਾ ਕਿ ਇਸੇ ਕਰਕੇ ਇਹਨੂੰ ਕੀਤਾ ਵੀ ਇਹ ਬਿਲਕੁਲ ਗਲਤ ਹੋ ਰਿਹਾ। ਇਹ ਤੁਹਾਨੂੰ ਉਹਨਾਂ ਸਾਹਿਬ ਇੱਕ ਵਾਰ ਸੇ ਦਾਅਵਾ ਕਰਦੇ ਆ ਕਿ ਮੈਂ ਫਿਲਰ ਨਹੀਂ ਦੋਹੇਤਰਾਂ, ਮੇਰੇ ਕੋਲ بس ਇਸ ਤਰੀਕੇ ਦੀ ਆ। ਮੈਸੇਜ ਆ ਦੇਖ ਲਓ, ਆਡੀਓ ਦੇਖ ਲਓ। ਜਿਤਨਾ ਲਾ ਪਰ ਸਾਡੀ ਦਿਖਾਉ ਕੋਈ ਗੱਲ ਕੀਤੀ ਹੋਵੇ ਸੀ। ਅੱਜ ਤੇ ਬਿਲਕੁਲ ਕਿੰਨੇ ਲੋਕਾਂ ਨੂੰ ਆਪਣੀ ਬਤ ਦਾ ਅਧਿਕਾਰ ਕਰੋ ਇਹਨੇ ਦਿਲ ਦੀ ਸੁਣੋ ਫਿਰ ਚੁਣੋ ਕਿਸੇ ਉਹਲਾ ਸਾਹਿਬ ਲੱਗਦਾ ਵੀ ਸੁਰੱਖਿਆ ਪ੍ਰਬੰਧ ਜਿਹੜੇ ਇਹ ਮੁਕੰਮਲ ਪੂਰੀ ਤਰ੍ਹਾਂ ਸਹੀ ਹੈਗੇ ਕਿਉਂਕਿ ਤੁਸੀਂ बार-बार ਸੈਂਸਿਟਿਵ ਅਲੱਗ-ਅਲੱਗ ਕੰਨੀ ਵੀ ਗੱਲ ਕੀਤੀ ਹੈ ਉਠਾ ਦੀ ਬਿਲਕੁਲ ਜੀ ਦੁਬਾਰਾ ਅੱਜ ਫੇਰ ਸ਼ਿਕਾਇਤ ਕੀਤੀ ਹੈ ਵੀ ਜਿੱਥੇ ਸੈਂਸਿਟਿਵ ਕਹੇ ਸੀ ਉੱਥੇ ਕੋਈ ਫੋਰਸ ਜਿਹੜੀ ਭਦਾਈ ਨਹੀਂ ਗਈ ਅੱਜ ਦੁਬਾਰਾ ਅਸੀਂ ਕਮਿਸ਼ਨ ਨੂੰ ਲਿਖਿਆ ਉੱਥੇ ਫੋਰਸਾਂ ਦੇ ਵੱਧ ਹੋਣੀਆਂ ਚਾਹੀਦੀਆਂ। ਤੁਸੀਂ ਕਹਿ ਰਹੇ ਹੋ ਜੀ ਉਹਲਾ ਸਾਹਿਬ ਜਿਵੇਂ ਦੇ ਹਾਲਾਤ ਨੇ ਮੁੱਖ ਮੰਤਰੀ ਰਵਾਜ ਤੋਂ ਵਾਣ ਲਈ ਲਗਾਤਾਰ ਰੋਜ਼ ਕਦਮਾਂ ਚ ਰਚਦੇ ਅਜੀਬ ਜਿਹੜੇ ਸੰਪਾਦਕ ਨੇ ਮਦਰ ਸਾਹਿਬ ਉਹਨਾਂ ਨੂੰ ਅੱਜ ਹਾਈ ਕੋਰਟ ਵੱਲੋਂ ਮਿਲ ਗਿਆ ਹੈ ਰੋਕ ਲੱਗੀ ਉਹਨਾਂ ਦੀ ਬਿਲਕੁਲ ਉਹ ਬਹੁਤ ਚੰਗੀ ਗੱਲ ਹੋਈ ਹੈ ਕਿ ਜਿਹੜਾ ਮਦਰ ਸਾਹਿਬ ਨੂੰ ਹਾਈ ਕੋਰਟ ਤੋਂ ਜਿਹੜੀ ਰੋਕ ਲੱਗੀ ਹੈ ਇਹਨਾਂ ਦੀ ਕੇਸ ਦੇ ਵਿੱਚ ਔਰ ਇਹ ਹੋਣਾ ਹੀ ਸੀ ਕਿਉਂਕਿ ਜਿਹੜੀ ਜਿਹੜੀ ਤਾਨਾਸ਼ਾਹੀ ਹੁੰਦੀ ਹੈ ਨਾ ਤਾਨਾਸ਼ਾਹੀ ਬਹੁਤ ਛੇਰ ਨਹੀਂ ਚੱਲਦੀ ਤਾਨਾਸ਼ਾਹੀ ਦਾ ਇੱਕ ਦਿਨ ਅੰਤ ਹੋਣਾ ਹੀ ਹੈ ਔਰ ਜਿਹੜਾ ਮੀਡੀਆ ਖਾਸ ਕਰਕੇ ਮੈਂ ਮੀਡੀਆ ਦੇ ਦੇਖਣ ਰਿਹਾ ਜੀਬ ਜੀਬ ਨੂੰ ਬਿਲਕੁਲ ਬੰਦ ਕਰ ਦਿੱਤਾ ਹੈ ਫਾਸਟਵੇ ਤੋਂ ਜਿਹੜਾ ਜੀਤਦਾਦਾਰ ਹੈ ਉਹਦੇ ਮਾਲਕਾਂ ਦੇ ਉੱਤੇ ਪਰਚੇ ਅੱਜ ਦੇ ਸਮੇਂ ਜਿੱਦਾਂ ਮੋਦੀ ਸਾਹਿਬ ਦੀ ਡਿਕਟੇਟਰਸ਼ਿਪ ਹੈ ਉਹਦਾ ਥੱਲੇ ਮਾਨਸਾ ਦੀ ਡਿਕਟੇਟਰਸ਼ਿਪ ਹੈ ਉਹੀ ਕੁਝ ਹੋ ਜੋ ਕਰਦੇ ਉਹੀ ਕੁਝ ਇਹ ਕਰ ਰਹੇ ਸੋ ਲੋਕਤੰਤਰ ਨੂੰ ਬਾਹਰ ਰੱਖਣ ਵਾਸਤੇ ਜਿਹੜੀ ਆਪੋਜੀਸ਼ਨ ਹੈ ਹੈਲਦੀ ਆਪੋਜੀਸ਼ਨ ਨੂੰ ਸੁਣਨਾ ਵੀ ਜ਼ਰੂਰੀ ਹੈ ਬੋਲਾ ਤਾਂ ਤੁਸੀਂ ਦੱਸੋ ਕਿ ਆ ਕੀ ਬੂਥ ਕੈਪਚਰਿੰਗ ਹੋ ਸਕਦੀ ਹੈ ਮੈਂ ਬੂਥ ਕੈਪਚਰਿੰਗ ਦੇਖੋ ਅੱਜ ਦੇ ਜਿਹੜਾ ਜਿਹੜੀ ਸਾਨੂੰ ਮੁਸ਼ਕਲ ਲੱਗੀ ਗੋਲੀ ਚੱਲੀ ਸੁਣਨਾ ਅਜ ਨਾਲੇ ਮੈਂ ਉਹ ਦਿਲ ਵਿੱਚ ਦੱਸਦਾ ਵਿੱਚ ਕਿਹਾ ਸੀਗੇ ਸਾਨੂੰ ਇੱਥੇ ਭੁਗਤਾ ਪ੍ਰਬੰਧ ਕੀਤਾ ਤਾਂ ਠੀਕ ਹੈ ਸਰ ਥੈਂਕ ਯੂ